ਜੀ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਾਡੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਹ ਦੇਖ ਲਓ ਸ਼ਹਿਰ ਫਾਜ਼ਿਲਕਾ ਦੇ ਵਿੱਚ ਸਤਲੁਜ ਦਰਿਆ ਦਾ ਕਹਿਰ। ਸਤਲੁਜ ਦਰਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਪਾਣੀ ਦੀ ਮਾਰ ਨਾਲ ਬਹੁਤ ਇਲਾਕਾ ਪ੍ਰਭਾਵਿਤ ਹੋ ਗਿਆ ਜੀ। ਇੱਕ ਆਹ ਵੀਰ ਆ ਕੇ ਬੈਠੇ ਆ ਜੀ, ਬੰਨ ਦੀ ਵੇਟ ਕਰ ਰਹੇ ਆ ਵੀ ਕਦੋਂ ਤੱਕ ਪਾਣੀ ਚੜ੍ਹੇਗਾ, ਤੇ ਸਰਕਾਰਾਂ ਕੁਝ ਵੀ ਨਹੀਂ ਇੱਥੇ ਆ ਕੇ ਦੇਖ ਰਹੀਆਂ, ਨਾ ਕੁਝ ਵੀ ਕਰ ਰਹੀਆਂ। ਅੱਗੇ ਤੋਂ ਅੱਗੇ ਜਾ ਰਹੇ ਆ, ਬਸ ਕਹਿ ਦਿੰਦੇ ਆ, ਕਰਦੇ ਕੁਝ ਵੀ ਨਹੀਂ। ਤੇ ਤੁਸੀਂ ਆ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ ਪਾਣੀ ਦੀ ਮਾਰ ਬਹੁਤ ਦੂਰ ਤੱਕ। ਉਹ ਵਿੱਚ ਢਾਣੀਆਂ ਵੀ ਦੇਖ ਸਕਦੇ ਹੋ ਪਿੱਛੇ, ਉਹ ਦੇਖੋ ਘਰ ਬੈਠੇ ਆ, ਪਾਣੀ ਦੇ ਵਿੱਚ ਡੁੱਬ ਗਿਆ ਜੀ। ਉਹ ਪਿੱਛੇ ਪਿੰਡ ਰਹੇ ਆ, ਬਾਬਾ ਜੀ ਦੀ ਆਵਾਜ਼ ਸੁਣ ਰਹੀ ਹੋਏਗੀ ਤੁਹਾਨੂੰ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਮਾਰ ਨਾਲ ਇਲਾਕਾ ਪੂਰਾ ਹੀ ਪ੍ਰਭਾਵਿਤ ਹੋ ਗਿਆ ਜੀ। ਆਹ ਵੇਖ ਸਕਦੇ ਹੋ ਜੀ, ਨਾਲ ਨਾਲ ਪਾਣੀ, ਨਾਲ ਨਾਲ ਖੇਤ ਸੀ, ਮੋਟਰਾਂ ਸੀ ਤੇ ਨਾਲ ਹੀ ਫਸਲਾਂ ਖੜੀਆਂ ਜੀ। ਆਹੀ ਬੰਨ ਹੈ ਜੀ ਇੱਕੋ। ਲਓ ਵੀ ਮਿੱਤਰੋ, ਆਹ ਤੁਸੀਂ ਦੇਖ ਸਕਦੇ ਹੋ ਦਰਿਆ ਦਾ ਕਹਿਰ ਦੇ ਵਜ੍ਹਾ ਕਾਰਨ ਲੋਕਾਂ ਨੇ ਪਹਿਲਾਂ ਹੀ ਆਪਣਾ ਪ੍ਰਬੰਧ ਕਰ ਰੱਖਿਆ ਜੀ ਗੱਟੇ। ਕਿਸੇ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ ਜੀ, ਉਹਨਾਂ ਨੇ ਆਪਣਾ ਪਹਿਲਾਂ ਹੀ ਪ੍ਰਬੰਧ ਕਰਿਆ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਦਰਿਆ ਸਾਡੇ ਨਾਲ, ਅਸੀਂ ਆ ਦਰਿਆ ਦੇ ਬਿਲਕੁਲ ਥੱਲੇ ਕਿਨਾਰੇ ਤੇ ਖੜੇ ਹਾਂ ਤੇ ਅਸੀਂ ਦਰਿਆ ਦੇ ਬੰਨ ਦੇ ਉੱਪਰ ਜਾ ਕੇ ਤੇ ਤੁਹਾਨੂੰ ਦਿਖਾਉਨੇ ਆ ਦਰਿਆ। ਲਓ ਜੀ, ਅਸੀਂ ਆ ਗੱਟੇ ਭਰੇ ਦਿਖਾਏ ਆ ਤੁਹਾਨੂੰ ਤੇ ਆਹ ਤੁਸੀਂ ਦੇਖ ਸਕਦੇ ਹੋ ਬੰਨ ਦੇ ਉੱਪਰ ਅਸੀਂ ਚੜ੍ਹਦੇ ਜਾ ਰਹੇ ਹਾਂ ਜੀ। ਆਹ ਵੇਖ ਲਓ ਕਿੰਨਾ ਕੁ ਪਾਣੀ ਦਾ ਲੈਵਲ ਰਹਿ ਗਿਆ ਜੀ ਤੇ ਕਿੰਨਾ ਕੁ ਨਹੀਂ। ਤੇ ਤੁਸੀਂ ਆਹ ਦੇਖ ਸਕਦੇ ਹੋ ਪਾਣੀ, ਸਤਲੁਜ ਦਰਿਆ ਅੱਜ ਕਹਿਰ ਹੈ ਜੀ ਪਾਣੀ ਦਾ, ਢਾਣੀਆਂ ਲੋਕਾਂ ਦੀਆਂ।
ਮਿੱਤਰੋ, ਇੱਕ ਅਕਤੂਬਰ।
ਲਓ ਜੀ, ਅਸੀਂ ਪਹੁੰਚ ਗਏ ਦਰਿਆ ਦੇ ਕੰਢੇ ਤੇ। ਆ ਨਾਲ ਹੀ ਪਿੰਡ ਆ ਜੀ ਝੰਗੜ ਭੈਣੀ, ਤੇ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਬਿਲਕੁਲ ਲਾਗੇ ਪਾਣੀ ਜਾ ਚੁੱਕਿਆ ਜੀ।
ਪਾਣੀ ਦਿਖਾਓ, ਕਿੰਨੀ ਤੇਜ਼ ਪਾਣੀ ਚੱਲ ਰਿਹਾ।
ਤੇ ਆਹ ਹੈ ਜੀ ਰੇਤੇ ਵਾਲੀ ਭੈਣੀ। ਪਾਣੀ ਕਾਰਨ ਬਹੁਤ ਹੀ ਨੁਕਸਾਨ ਹੋ ਰਿਹਾ ਤੇ ਪਿੰਡ ਬਹੁਤ ਪ੍ਰਭਾਵਿਤ ਹੋ ਰਿਹਾ ਜੀ। ਪਿੰਡ ਦਾ ਲਾਂਘਾ ਟਾਪਾ ਬਹੁਤ ਹੀ ਬੁਰੀ ਤਰ੍ਹਾਂ ਬੰਦ ਹੋ ਗਿਆ ਜੀ। ਆਉਣ ਜਾਣ ਨੂੰ ਰਸਤਾ ਉਹ ਪਿੱਛੇ ਜਾ ਰਹੇ ਹੋ, ਦੇਖ ਸਕਦੇ ਹੋ ਤੁਸੀਂ। ਸੰਦ ਰੂਪਾ ਜਾਂ ਕੁਛ ਵੀ ਆ ਲਿਜਾਉਣਾ ਪਿੰਡਾਂ ਦੇ ਵਿੱਚ, ਪਿੰਡਾਂ ਬਾਰਡਰ ਏਰੀਏ ਦਾ ਬਹੁਤ ਹੀ ਮੰਦਾ ਹਾਲ ਹੈ। ਇੱਕ ਤਾਂ ਬਾਰਡਰ ਦੀ ਮਾਰ ਪੈਂਦੀ ਆ, ਉੱਪਰੋਂ ਦਰਿਆ ਸਤਲੁਜ ਦੀ ਮਾਰ ਪੈ ਜਾਂਦੀ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਖੇਤੀ ਕਿਸੇ ਦੀ ਵਿੱਚ ਖੜੀ ਹੈ ਜੀ, ਝੋਨਾ ਲੱਗਿਆ ਹੋਇਆ। ਇਹ ਪਾਣੀ ਦੇ ਵਿੱਚ ਬਿਲਕੁਲ ਉੱਚੀ ਟੀਸੀ ਤੇ ਝੋਨਾ ਜੀ, ਇਹੀ ਥੋੜਾ ਥੋੜਾ ਉੱਪਰੋਂ ਨਜ਼ਰ ਆ ਰਿਹਾ ਜੀ। ਤੁਸੀਂ ਇਹ ਦੇਖ ਸਕਦੇ ਹੋ ਪਾਣੀ ਦਾ ਕਹਿਰ ਤੇ ਆਹ ਪਾਣੀ ਤੇ ਆਹ ਪਾਣੀ ਦਾ ਬੰਨ ਟੁੱਟਣ ਦੀ ਕਦਾਰ ਤੇ ਹੈ। ਸਰਕਾਰਾਂ ਵੱਲੋਂ ਕੋਈ ਉਮੀਦ ਨਹੀਂ ਤੇ ਲੋਕ ਇੱਥੋਂ ਦੇ ਦੇ ਰਹੇ। ਇਹ ਹੈ ਜੀ ਪਾਕਿਸਤਾਨ ਨਾਲ ਜੰਗ ਲੱਗਣ ਦੇ ਕਾਰਨ ਮੋਰਚੇ ਬਣਾ ਰੱਖੇ ਜੇ ਆਰਮੀ ਨੇ ਤੇ ਨਾਲ ਹੀ ਨੋਚਾਂ ਬਣਾਈਆਂ ਹੋਈਆਂ ਜੋ ਪਾਣੀ ਕਾਰਨ ਇਹ ਬੰਨ ਅਸੀਂ ਪਿੱਛੇ ਫੋਨ ਕਰਕੇ ਪੁੱਛਿਆ ਸੀਗਾ ਜੀ, ਉਹ ਕਹਿ ਰਹੇ ਆ ਪਿੱਛੋਂ ਦਰਿਆ 'ਚ ਸਤਲੁਜ 'ਚ ਪਾਣੀ ਹੋਰ ਜ਼ਿਆਦਾ ਛੱਡਿਆ ਜਾ ਰਿਹਾ ਤੇ ਸਤਲੁਜ ਦੇ ਕਾਰਨ ਇਲਾਕਾ ਪ੍ਰਭਾਵਿਤ ਹੋ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਵੀਰ ਆਏ ਆ ਪਾਣੀ ਦਾ ਜਾਇਜ਼ਾ ਲੈਣ, ਕਹਿੰਦੇ ਪਾਣੀ ਦਾ ਪੱਧਰ ਅੱਗੇ ਨਾਲੋਂ ਵੱਧ ਗਿਆ ਜੀ। ਤੇ ਸਾਡੀ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਪਾਣੀ ਦਾ ਮੰਜ਼ਰ ਅੱਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਕੇ ਜਾਇਓ, ਤਾਂ ਜੋ ਲੋਕਾਂ ਨੂੰ ਆਪਾਂ ਹੌਸਲਾ ਦੇ ਸਕੀਏ ਤੇ ਲੋਕਾਂ ਦੀ ਸਹਾਇਤਾ ਕਰਨ ਲਈ ਵੀ ਅੱਗੇ ਸਰਕਾਰ ਅੱਗੇ ਗੁਜ਼ਾਰਿਸ਼ ਕਰ ਸਕ- ਸਕੀਏ। ਮੁੰਡੇ ਤੈਰ ਰਹੇ ਨੇ, ਲੋਕਾਂ ਨੂੰ ਤੈਰਨ ਦੀ ਸਮੱਸਿਆ ਆ ਰਹੀ ਹੈ ਜੀ। ਆਪਾਂ ਆਏ ਸੀ ਸਤਲੁਜ ਦਰਿਆ ਦੇਖਣ, ਪਰ ਦਰਿਆ ਦੇਖਣ ਨਹੀਂ ਗਏ, ਆਪਾਂ ਪਹੁੰਚ ਗਏ ਜੀ ਸੇਮ ਤੇ। ਸੇਮ ਦਾ ਪਾਣੀ ਦਾ ਪੱਧਰ ਵੱਧਦਾ ਹੋਇਆ ਤੇ ਆ ਮੁੰਡੇ ਦੇਖ ਲਓ, ਪਾਰ ਜਾਣਾ ਕਿੰਨਾ ਔਖਾ ਹੋ ਗਿਆ ਜੀ। ਪਿੰਡ ਦਾ ਸੰਪਰਕ ਟੁੱਟ ਗਿਆ ਜੀ। ਇੱਥੋਂ ਵੀ ਇਹ ਪੁਲ ਪਿੰਡ ਵਾਸੀਆਂ ਨੇ ਆਪ ਹੀ ਰਲ ਮਿਲ ਕੇ ਬਣਾਈ ਹੈ ਜੀ। ਪਾਣੀ ਦਾ ਪੱਧਰ ਵੱਧਦੇ ਹੋਏ ਤੇ ਅੱਗੇ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਪੱਧਰ ਤੇ ਅੱਗੇ ਸਤਲੁਜ ਦਰਿਆ, ਜੋ ਕਿ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ।
ਕੈਮਰਾ
ਲਓ ਜੀ, ਆਪਾਂ ਆਏ ਆ ਪਾਣੀ ਦੇ ਵਿੱਚ ਜਨਤਾ ਨਹਾਉਂਦੀ ਹੋਈ। ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵੱਧਦਾ ਹੋਇਆ ਤੇ ਮੁੰਡੇ ਆਹ ਪੁਲ ਨੂੰ ਪਾਰ ਕਰਦੇ, ਪੁਲ ਇੱਥੋਂ ਹੋ ਜਾਂਦੀ ਖਤਮ ਤੇ ਅੱਗੇ।